Chardikla Punjab News ਤੇ ਆਪ ਸਭ ਦਾ ਸਵਾਗਤ ਹੈ। ਰਾਹ ਨੂੰ ਲੈ ਕੇ ਗਵਾਂਢੀਆਂ ਵੱਲੋਂ ਗੁੰਡਾਗਰਦੀ ਕਰਦੇ ਹੋਏ ਰਾਤ ਟਰੈਕਟਰ ਨਾਲ ਢਾਹੀ ਕੰਧ। ਮਾਮਲਾ ਹੈ ਹਲਕਾ ਸ਼੍ਰੀ ਹਰਗੋਬਿੰਦਪੁਰ ਦੇ ਪਿੰਡ ਖਜਾਲਾ ਦੇ ਪੈਂਦੇ ਡੇਰੇ ਦਾ। ਜਾਣਕਾਰੀ ਦਿੰਦਿਆਂ ਪੀੜਤ ਹਰਪਾਲ ਕੌਰ, ਉਸ ਦਾ ਪਤੀ ਕੁਲਦੀਪ ਸਿੰਘ ਅਤੇ ਭਰਾ ਜੁਗਰਾਜ ਸਿੰਘ ਅਤੇ ਪਿੰਡ ਵਾਸੀ ਪਰਮਜੀਤ ਸਿੰਘ ਨੇ ਦੱਸਿਆ ਕਿ ਸਾਡੇ ਡੇਰੇ ਤੋਂ ਅੱਗੇ ਜੋ ਚਾਰ ਘਰ ਹਨ, ਜਦੋਂ ਅਸੀਂ ਆਪਣੇ ਘਰ ਦੇ ਅੱਗੇ ਸ਼ੈੱਡ ਬਣਾ ਰਹੇ ਸੀ ਤਾਂ ਰਾਤ ਉਹਨਾਂ ਵੱਲੋਂ ਕੁਝ ਅਣਪਛਾਤਿਆਂ ਨੂੰ ਨਾਲ ਲਿਆ ਕੇ ਟਰੈਕਟਰ ਦੇ ਨਾਲ ਸਾਡੇ ਸ਼ੈੱਡ ਦੀ ਕੰਧ ਨੂੰ ਢਾਹ ਦਿੱਤਾ ਗਿਆ, ਜਿਸ ਦੀ ਅਸੀਂ ਸਾਰੀ ਵੀਡੀਓ ਰਿਕਾਰਡਿੰਗ ਕਰ ਲਈ ਅਤੇ ਤੁਰੰਤ ਇੱਕ ਸੌ ਅੱਠ ਨੰਬਰ ਤੇ ਰਿਪੋਰਟ ਕਰ ਦਿੱਤੀ। ਪੁਲਿਸ ਵੱਲੋਂ ਮੌਕੇ ਤੇ ਪੁੱਜ ਕੇ ਜਾਇਜ਼ਾ ਤਾਂ ਲਿਆ ਗਿਆ ਸੀ, ਪਰ ਇੰਨੇ ਦਿਨ ਬੀਤਣ ਦੇ ਬਾਵਜੂਦ ਵੀ ਪੁਲਿਸ ਵੱਲੋਂ ਦੋਸ਼ੀਆਂ ਉੱਤੇ ਕੋਈ ਵੀ ਕਾਰਵਾਈ ਨਹੀਂ ਕੀਤੀ ਗਈ। ਨਾਲ ਹੀ ਉਹਨਾਂ ਨੇ ਕਿਹਾ ਕਿ ਅਸੀਂ ਦੋਵੇਂ ਮੀਆਂ ਬੀਬੀ ਘਰ ਵਿੱਚ ਇਕੱਲੇ ਰਹਿੰਦੇ ਹਾਂ। ਜੇਕਰ ਸਾਡਾ ਕੋਈ ਜਾਨੀ ਮਾਲੀ ਨੁਕਸਾਨ ਹੁੰਦਾ ਹੈ ਤਾਂ ਇਸ ਦਾ ਜ਼ਿੰਮੇਵਾਰ ਕੌਣ ਹੋਵੇਗਾ? ਉੱਥੇ ਹੀ ਪਿੰਡ ਵਾਸੀ ਨੇ ਕਿਹਾ ਕਿ ਪਿੰਡ ਵਿੱਚ ਇਸ ਤਰ੍ਹਾਂ ਸ਼ਰੇਆਮ ਗੁੰਡਾਗਰਦੀ ਬਹੁਤ ਹੀ ਨਿੰਦਣਯੋਗ ਹੈ। ਸਾਡੀ ਮੰਗ ਹੈ ਕਿ ਦੋਸ਼ੀਆਂ ਉੱਤੇ ਤੁਰੰਤ ਕਾਨੂੰਨੀ ਕਾਰਵਾਈ ਕੀਤੀ ਜਾਵੇ ਅਤੇ ਸਾਨੂੰ ਇਨਸਾਫ ਦਿੱਤਾ ਜਾਵੇ।
ਮੈਂ ਹਰਪਾਲ ਕੌਰ।
ਹਾਂਜੀ, ਕੀ ਗੱਲ?
ਗੱਲ ਹੋਈ ਹੈ ਕਿ ਗਾਲੇ ਬੜੀ ਚਾਰ ਘਰ ਆ ਤੇ ਜਿਹੜਾ ਮੇਰੀ ਕੰਧ ਢਾਈ ਆ ਉਹ ਅਵਤਾਰ ਸਿੰਘ ਬਾਊ ਆ, ਸਨ ਆਫ ਬਚਨ ਸਿੰਘ ਆ, ਤੇ ਗਾਲੇ ਇੱਕ ਬਲਵਿੰਦਰ ਸਿੰਘ ਆ, ਸਨ ਆਫ ਸਿੰਘ ਸਿੰਘ, ਇੱਕ ਹਰਦੇਵ ਹਰਦੇਵ ਸਿੰਘ ਸਨ ਆਫ ਸਰਦੂਲ ਸਿੰਘ, ਤੇ ਇੱਕ ਹਰਭਜਨ ਸਿੰਘ ਆ, ਸਨ ਆਫ ਸੁਲੱਖਣ ਸਿੰਘ। ਤੇ ਇਹ ਸਾਰਿਆਂ ਨੇ ਮੇਰੀ ਰਾਤ ਆਣ ਕੇ ਰਾਤ ਆਣ ਕੇ ਨਾ ਮੇਰੀ ਕੰਧ ਢਾਈ ਆ, ਨਾਲੇ ਇਹਨਾਂ ਨੇ ਟਰੈਕਟਰ ਨਾਲ ਢਾਈ ਆ। ਇਹਨਾਂ ਕੋਲ ਹਥਿਆਰ ਵੀ ਹੈਗੇ ਸੀ ਤੇ ਇਹ ਮਗਰ ਵੀ ਵਾਹਵਾ ਜਾਣੇ ਹਨੇਰੇ ਸੀ ਬੰਦੇ, ਮੈਨੂੰ ਨੀ। ਤੇ ਗਾੜੀ ਅਵਤਾਰ ਸਿੰਘ ਸੀ ਬਾਊ ਤੇ ਗੁਰ ਗੁਰ ਸੀ ਤੇ ਉਹ ਹੀ ਇਹਨਾਂ ਦੇ ਕੋਲ ਹਥਿਆਰ ਵੀ। ਇਹ ਸਾਨੂੰ ਆਂਦੇ ਸੀ ਕਿ ਬਾਹਰ ਆਓ, ਅਸੀਂ ਦੂਰੋਂ ਇੱਥੇ ਅੰਦਰ ਦੋਵੇਂ ਜੀ ਹਾਂ, ਅਸੀਂ ਅੰਦਰੋਂ ਵੀਡੀਓ ਬਣਾਈ ਆ ਤੇ ਅਸੀਂ ਡਰਦੇ ਬਾਹਰ ਨਹੀਂ ਨਿਕਲੇ ਕਿ ਸਾਨੂੰ ਪਤਾ ਨਹੀਂ ਕੀ ਕਰ ਦੇਣਾ ਕੀ ਨਹੀਂ। ਇਕੱਲੇ ਦੋ ਜਾਣੇ ਸੀ ਘਰ ਤੇ ਇਹ ਸਾਰੇ ਟਰੈਕਟਰ ਨਾਲ ਦੀ ਕੰਧ ਢਾਹ ਗਏ ਆ। ਤੇ ਅਸੀਂ ਮੁੜ ਕੇ ਜਾ ਕੇ ਬੈਕ ਆਈ ਆ ਆਪਣੀ ਕੋਈ ਸੁਣੀ, ਸਾਡੀ ਕੋਈ ਸੁਣਵਾਈ ਨਹੀਂ। ਇਹ ਆਂਦੇ ਐਮਐਲਏ ਸਾਡਾ ਵਾ, ਜੋ ਮਰਜ਼ੀ ਕਰ ਲਓ। ਤੇ ਅਸੀਂ ਐਸਐਸਓ ਦੇ ਵੀ ਗਏ ਆ, ਤੇ ਉਹਦੇ ਨਾਲ ਵੀ ਗਏ ਆ, ਸਾਡੀ ਕੋਈ ਸੁਣਵਾਈ ਨਹੀਂ ਕੀਤੀ।
ਕਾਰਨ ਕੀ, ਮਤਲਬ ਕੋਈ ਜਗ੍ਹਾ ਬਣਦੀ ਸੀ ਜਾਂ?
ਮੈਂ ਕੁਛ ਨਹੀਂ, ਜਗ੍ਹਾ ਮੇਰੀ ਮਾਲਕੀ ਹੈ ਤੇ ਮੈਂ ਮਾਲਕੀ ਚ ਕਹਿੰਦਾ ਮੈਂ ਗਿਆਰਾਂ ਫੁੱਟ ਰਾਹ ਵਾ, ਗਿਆਰਾਂ ਫੁੱਟ ਰਾਹ ਛੱਡ ਕੇ ਤਿੰਨ ਫੁੱਟ ਫਿਰ ਹੋਰ ਥਾਂ ਛੱਡ ਕੇ ਫਿਰ ਮੈਂ ਕੰਧ ਕਰਨ ਡਈ ਹਾਂ। ਮੇਰੇ ਤੋਂ ਨਜਾਇਜ਼ ਕੀਤਾ ਜਾਣ ਡਿਆ ਵਾ। ਹਮ ਤੁਹਾਨੂੰ ਆਉਂਦੀਆਂ ਕਿ ਤੁਹਾਨੂੰ ਮਾਰ ਦੇਣਾ ਵਾ।
ਤੇ ਇਹਦਾ ਹੁਣ ਮੈਨੂੰ ਇਨਸਾਫ ਚਾਹੀਦਾ। ਇਹਨਾਂ ਜਿੰਨੇ ਦੋਸ਼ੀਆਂ ਤੇ ਪਰਚਾ ਹੋਣਾ ਚਾਹੀਦਾ ਵਾ ਤੇ ਇਹ ਆਂਹਦੇ ਕਿ ਐਮਐਲਏ ਸਾਡਾ ਵਾ ਤੇ ਤੁਸੀਂ ਕੁਛ ਨਹੀਂ ਕਰ ਸਕਦੇ, ਤੇ ਇਹਦਾ ਨਿਆਂ ਹੋਣਾ ਚਾਹੀਦਾ ਵਾ। ਮੈਂ ਦਰਖਾਸਤ ਕਰਦੀ ਕਿ ਮੈਨੂੰ ਨਿਆਂ ਮਿਲਣਾ ਚਾਹੀਦਾ। ਜੋ ਕੰਮ ਤੇ ਅੱਧੀ ਮਦੀ ਹੋ ਜਾਂਦੀ ਆ, ਇਹ ਸਾਰਿਆਂ ਦੇ ਨਾਮ ਇਹ ਸਾਰੇ ਇਹੋ ਕਰਾ ਸਕਦੇ ਆ।
ਜ਼ਿੰਮੇ ਕੁਲਦੀਪ ਸਿੰਘ ਜੀ, ਜਿੱਦਾਂ ਘਰ ਤੇ ਹਮਲਾ ਹੋਇਆ, ਤੁਸੀਂ ਕੀ ਕਹਿਣਾ ਚਾਹੁੰਦੇ?
ਦੀਪ ਸਿੰਘ ਜੀ। ਅਸੀਂ ਤੇ ਇਹੋ ਕਹਿਣਾ ਚਾਹੁੰਦੇ ਵੀ ਸਾਨੂੰ ਨਾਲ ਰੋਮੀ ਇੱਕ ਸਰਪੰਚ ਕਰਾਉਣ ਡਿਆ ਸਭ ਕੁਝ ਜੀ। ਰਹੀ ਹੈ ਸਰਕਾਰ ਸਾਰੀ, ਇਹ ਕਰਦੀ ਹੈ ਵੀ ਜ਼ਬਰਦਸਤੀ ਧੱਕਾ ਕਰਨ ਦੇ ਸਾਡੇ ਨਾਲ। ਪਰ ਇਹ ਨਹੀਂ ਚਾਹੀਦਾ ਸਾਨੂੰ ਕਰਨਾ। ਮਾੜਾ ਕੀ ਕਰਦੇ ਆ ਗਰੀਬ ਆ।
ਕਿੰਨੇ ਜਣੇ ਆਏ ਸੀ ਰਾਤ?
ਰਾਤ ਪਤਾ ਨਹੀਂ ਕਿੰਨੇ ਕੁ ਜਾਣੇ, ਦੋ ਜਣੇ ਜ਼ਿਆਦਾ ਆਉਂਦੇ ਸਾਹਮਣੇ, ਅਵਤਾਰ ਸਿੰਘ ਤੇ ਭਾਊ ਦੂਜਾ ਇਹ ਗੋਰ ਸੀ, ਇਹਦੇ ਆਉਂਦੇ ਧੱਕੇ ਨਾਲ ਸਾਡੇ ਨਾਲ ਕਰਦੇ ਸੀ, ਪਰ ਇਹ ਨਹੀਂ ਚਾਹੀਦਾ ਸਾਡੇ ਨਾਲ ਕਰਨਾ।
ਅਵਤਾਰ ਸਿੰਘ ਬਾਬੂ ਤੇ ਉਹ ਜਿਹੜਾ ਗੋਰੇ ਆ ਕਹਿੰਦੇ।
ਕੋਈ ਇਹ ਨਸ਼ੇ ਦੀ ਆਦੀ ਹੈ?
ਹਾਂਜੀ।
ਹਾਂਜੀ, ਪੂਰੇ ਰੱਜੇ ਤੇ ਗਾਲਾਂ ਕੱਢਦੇ, ਗਾੜੀ ਵੀ ਆਓ ਗਾੜੀ, ਤੇ ਮੈਂ ਡਰਦਾ ਦੌੜ ਕੇ ਅੰਦਰ ਵੜ ਗਿਆ। ਹਾਂਜੀ।
ਤੇ ਕੋਈ ਕੀ ਕੀ ਹਥਿਆਰ ਸੀ ਉਹਨਾਂ ਕੋਲ?
ਉਹਨਾਂ ਕੋਲ ਪਿਸਤੌਲ ਸੀ ਤੇ ਬਾਕੀ ਕਿਰਪਾਨਾਂ ਪਿੱਛੇ ਸਾਰੇ ਬੰਦਿਆਂ ਕੋਲ।
ਇਹਦੀ ਕੋਈ ਸੀ ਰਾਤ ਰਿਪੋਰਟ ਕਿਤੇ ਹੋਈ?
ਹਾਂਜੀ, ਇਹ ਕੀਤੀ ਇੱਕ ਸੌ ਬਾਰਾਂ ਤੇ ਕੀਤੀ ਤੇ ਉਹ ਆਏ ਸੀ, ਵੇਖ ਕੇ ਸਭ ਕੁਝ ਗਏ ਸੀ।
ਅੱਜ ਕਿੰਨੇ ਦਿਨ ਹੋ ਗਏ?
ਤਿੰਨ ਦਿਨ ਹੋ ਗਏ ਜੀ ਅੱਜ।
ਕੋਈ ਇਨਸਾਫ ਮਿਲਿਆ?
ਕੋਈ ਨਹੀਂ ਮਿਲਿਆ ਨੂੰ ਇਨਸਾਫ।
ਕੀ ਮੰਗ ਹੈ ਤੁਹਾਡੀ?
ਸਾਡੀ ਮੰਗ ਇਹ ਹੈ ਕਿ ਸਾਡਾ ਕੰਮ ਹੋਣਾ ਚਾਹੀਦਾ ਵਾ, ਇਹਨਾਂ ਪਰਚਾ ਹੋਣਾ ਚਾਹੀਦਾ ਇਹਨਾਂ ਤੇ।
ਸੁਖਰਾਜ ਸਿੰਘ ਮੇਰਾ ਨਾਮ ਜੀ। ਬੜੀ ਮਾੜੀ ਘਟਨਾ ਹੋਈ ਹੈ ਜੀ। ਮੇਰੀ ਭੈਣ ਤੇ ਮੇਰਾ ਭਾਈਆ ਇਕੱਲੇ ਰਹਿੰਦੇ ਆ, ਦੋਵੇਂ ਜੀ ਆ। ਕੱਲ ਨੂੰ ਕੋਈ ਵੀ ਗੱਲਬਾਤ ਹੁੰਦੀ ਆ ਇਹਨਾਂ ਦੇ ਨਾਲ ਤੇ ਇਹ ਬਹੁਤ ਜ਼ਿਆਦਾ ਮਾੜੀ ਨਿੰਦਿਆ ਵਾ, ਨਹੀਂ ਹੋਣੀ ਚਾਹੀਦੀ ਇਹੋ ਜਿਹੀ ਗੱਲ। ਇਹ ਆਪਣੇ ਥਾਂ ਦੇ ਵਿੱਚ ਸਾਰਾ ਕੁਝ ਕਰਨ ਡਏ ਸੀ, ਕੋਈ ਇਹ ਕੋਈ ਨਜਾਇਜ਼ ਕਬਜ਼ਾ ਨਹੀਂ ਕਰਨ ਡਏ।
ਰਣਜੀਤ ਸਿੰਘ।
ਇਹ ਤੁਸੀਂ ਪਿੰਡ ਦੇ ਵਾਸੀ ਹੋ?
ਹਾਂਜੀ ਹਾਂਜੀ।
ਇਹ ਕੀ ਗੱਲ ਹੋਈ ਜਿਸ ਤਰ੍ਹਾਂ ਗੁੰਡਾਗਰਦੀ ਹੋ ਗਈ ਰਾਤ?
ਗੱਲ ਇਹ ਹੋਈ ਜੀ, ਇਹਨਾਂ ਕੰਧ ਕੀਤੀ, ਸਾਰਾ ਕੁਝ ਹੋਇਆ ਤੇ ਇਹਨਾਂ ਚੌਂਕੀ ਦਰਖਾਸਤ ਦਿੱਤੀ। ਐਸਐਸਪੀ ਸਾਹਿਬ ਆਏ ਉੱਥੇ, ਉਹਨਾਂ ਕਿਹਾ ਵੀ ਤੁਹਾਡੀ ਦੋਵਾਂ ਦੀ ਇਨਕੁਆਇਰੀ ਕਰਵਾ ਲੈਣੇ ਉੱਥੋਂ ਪਟਵਾਰੀ ਕੋ, ਜੋ ਇਨਸਾਫ ਹੋਊ ਤੁਹਾਨੂੰ ਦਵਾ ਦਾਂਗੇ। ਦੋ ਦਿਨ ਲੰਘੇ, ਚਾਰ ਦਿਨ ਲੰਘੇ, ਐਸਐਚਓ ਨੇ ਕਿਹਾ ਇਹਨਾਂ ਨੂੰ ਵੀ ਤੁਸੀਂ ਕਰਵਾਓ ਆਪਣੀ, ਇਹਨਾਂ ਕਰਾਈ ਨਹੀਂ ਤੇ ਮੁੜ ਕੇ ਆਣ ਕੇ ਰਾਤ ਇਹਨਾਂ ਕੰਧਾਂ ਢਾਹ। ਤੇ ਸਾਰਿਆਂ ਨੇ ਆਣ ਕੇ ਇਹ ਕਾਰਵਾਈ ਕੀਤੀ ਨੇ।
ਕੋਈ ਹਥਿਆਰ ਵੀ ਉਹਨਾਂ ਨੇ ਦੱਸਿਆ ਕੋਈ ਦਿਖਾਇਆ?
ਹਥਿਆਰਾਂ ਦੇ ਹੈਗੇ ਨੇ, ਪਿਸਤੌਲ ਹੀ ਜਾਂਦੇ।
ਤੇ ਜਿਸ ਤਰ੍ਹਾਂ ਗੁੰਡਾਗਰਦੀ ਹੋਈ ਹੈ, ਕਿਸ ਤਰ੍ਹਾਂ ਮਾਹੌਲ ਲੱਗਦਾ ਤੁਹਾਨੂੰ?
ਮਾਹੌਲ ਵੇਖ ਲਓ ਤੁਹਾਡੇ ਸਾਹਮਣੇ ਕਿਦਾਂ ਦਾ ਹੋਇਆ ਵਾ। ਮਾੜੇ ਬੰਦੇ ਵਾਸਤੇ ਤਾਂ ਔਖਾ ਹੀ ਆ। ਇਹ ਸ਼ਰਾਬ ਪੀ ਕੇ ਆਏ, ਰਾਤ ਰੱਜੇ ਹੀ ਸ਼ਰਾਬ ਨਾਲ।
ਜਿਸ ਤਰ੍ਹਾਂ ਗੁੰਡਾਗਰਦੀ ਹੋਈ, ਕੀ ਕਹਿਣਾ ਚਾਹੁੰਦੇ ਹੋ? ਸਾਫ ਕੀ ਮੰਗਦੇ ਨੇ ਉਹ?
ਇਨਸਾਫ ਹੋਣਾ ਚਾਹੀਦਾ ਵਾ, ਇਦਾਂ ਧੱਕੇਸ਼ਾਹੀ ਨਹੀਂ ਹੋਣੀ ਚਾਹੀਦੀ ਕਿਸੇ ਨਾਲ।
ਇਹਨਾਂ ਦੇ?
ਜੋ ਇਨਸਾਫ ਹੈ ਉਹ ਮਿਲਣਾ ਚਾਹੀਦਾ।
ਉੱਥੇ ਹੀ ਦੂਜੀ ਧਿਰ ਦੇ ਅਵਤਾਰ ਸਿੰਘ ਨੇ ਆਪਣੇ ਉੱਤੇ ਲੱਗੇ ਸਾਰੇ ਦੋਸ਼ਾਂ ਨੂੰ ਨਕਾਰਦੇ ਹੋਏ ਕਿਹਾ ਕਿ ਇਸ ਪਰਿਵਾਰ ਵੱਲੋਂ ਸਾਡੇ ਉੱਤੇ ਝੂਠੇ ਦੋਸ਼ ਲਗਾਏ ਗਏ ਹਨ। ਇਹ ਸਿਰਫ ਰਸਤੇ ਦੀ ਗੱਲ ਹੈ, ਕਿਉਂਕਿ ਇਹਨਾਂ ਵੱਲੋਂ ਸੜਕ ਦੇ ਨਾਲ-ਨਾਲ ਕੰਧ ਕੱਢੀ ਜਾ ਰਹੀ ਸੀ। ਅਸੀਂ ਇੱਥੋਂ ਗੰਨੇ ਦੀਆਂ ਟਰਾਲੀਆਂ ਲੈ ਕੇ ਲੰਘਣਾ ਹੁੰਦਾ ਹੈ, ਜੇਕਰ ਇਹ ਕੰਧ ਬਣਾਉਂਦੇ ਹਨ ਤਾਂ ਸਾਡੀ ਟਰਾਲੀ ਕੰਧ ਨਾਲ ਲੱਗਣ ਦਾ ਡਰ ਹੈ। ਉਹਨਾਂ ਕਿਹਾ ਕਿ ਇਸ ਪਰਿਵਾਰ ਵੱਲੋਂ ਕੰਧ ਢਾਹੁਣ ਦਾ ਡਰਾਮਾ ਰਚਿਆ ਗਿਆ ਹੈ। ਉਹਨਾਂ ਕਿਹਾ ਕਿ ਮੈਂ ਇਸ ਪਰਿਵਾਰ ਦੇ ਕਿਸੇ ਰਿਸ਼ਤੇਦਾਰ ਕੋਲੋਂ ਪੰਜ ਕਿੱਲੇ ਪੈਲੀ ਖਰੀਦੀ ਹੋਈ ਹੈ, ਜਿਸ ਦੀ ਇਹ ਰੰਜਿਸ਼ ਕੱਢ ਰਹੇ ਹਨ। ਅਵਤਾਰ ਸਿੰਘ ਵੱਲੋਂ ਕਿਹਾ ਗਿਆ ਕਿ ਪੁਲਿਸ ਇਸ ਦੀ ਪੂਰੀ ਇਨਕੁਆਇਰੀ ਕਰੇ ਅਤੇ ਸਾਨੂੰ ਬਣਦਾ ਇਨਸਾਫ ਦਿੱਤਾ ਜਾਵੇ।
ਜਦੋਂ ਇਸ ਬਾਰੇ ਥਾਣਾ ਕੁਮਾਨ ਉਦਣਵਾਲ ਚੌਕੀ ਦੇ ਇੰਚਾਰਜ ਪੰਜਾਬ ਸਿੰਘ ਨਾਲ ਗੱਲ ਕੀਤੀ ਤਾਂ ਉਹਨਾਂ ਕਿਹਾ ਕਿ ਇਸ ਮਾਮਲੇ ਦੀ ਅਸੀਂ ਤਫ਼ਤੀਸ਼ ਕਰ ਰਹੇ ਹਾਂ, ਜੋ ਵੀ ਤੱਥ ਸਾਹਮਣੇ ਆਉਣਗੇ ਉਸੇ ਆਧਾਰ ਤੇ ਕਾਰਵਾਈ ਕੀਤੀ ਜਾਵੇਗੀ। ਕਾਦੀਆਂ ਤੋਂ ਕੁਲਵਿੰਦਰ ਸਿੰਘ ਭਾਟੀਆ ਦੀ ਰਿਪੋਰਟ।
ਨਾ ਜੀ, ਗੱਲ ਸਰ ਇਸ ਤਰ੍ਹਾਂ ਆ ਕਿ ਅੱਜ ਤੋਂ ਕੋਈ ਚਾਰ ਪੰਜ ਦਿਨ ਪਹਿਲਾਂ ਇਹਨਾਂ ਨੇ ਲੇਡੀਜ਼ ਹਰਪਾਲ ਕੌਰ ਤੇ ਕੁਲਦੀਪ ਸਿੰਘ, ਇਹਨਾਂ ਨੇ ਜਿਹੜਾ ਸਾਡਾ ਪੰਚਾਇਤੀ ਰਸਤਾ ਹੈਗਾ ਆ, ਸਰਕਾਰੀ ਰਸਤਾ ਹੈਗਾ ਆ, ਅਸੀਂ ਜ਼ਿਮੀਂਦਾਰ ਪਰਿਵਾਰ ਚੋਂ ਆ ਜੀ, ਤੇ ਸਾਡਾ ਰਸਤਾ ਜਿਹੜਾ ਸੀ ਇਹਨਾਂ ਨੇ ਉਹਦੇ ਲਾਗੇ ਬਿਲਕੁਲ ਨੇੜੇ ਕਰਕੇ ਸਿਰਫ ਇੱਕ ਡੇਢ ਫੁੱਟ ਜਗ੍ਹਾ ਛੱਡ ਕੇ ਆਪਣੀ ਨੀਂਹ ਪੁੱਟ ਕੇ ਤੇ ਕੰਧ ਕਰਨੀ ਸ਼ੁਰੂ ਕਰ ਦਿੱਤੀ ਆਪਣਾ ਸ਼ੈੱਡ ਬਣਾਉਣ ਵਾਸਤੇ। ਤੇ ਉਹ ਸਾਡੇ ਚਾਰ ਘਰ ਨੇ ਅੱਗੇ, ਤੇ ਅਸੀਂ ਜ਼ਿਮੀਂਦਾਰ ਪਰਿਵਾਰ ਆ, ਗੰਨਾ ਲਾਉਂਦੇ ਆ, ਕਿਉਂਕਿ ਹੁਣ ਇਹ ਵੇਖੋ ਤੁਸੀਂ ਕਿ ਸਰਕਾਰ ਵੀ ਪਰਾਲੀ ਨੂੰ ਅੱਗ ਨਹੀਂ ਲਾਉਣ ਦੇ ਰਹੀ। ਕੱਲ੍ਹ ਨੂੰ ਸਾਡੀਆਂ ਗੱਠਾਂ ਵਾਲੀਆਂ ਟਰਾਲੀਆਂ ਵੀ ਨਿਕਲਣੀਆਂ ਨੇ ਤੇ ਸਾਡਾ ਰਸਤਾ ਉੱਥੇ ਬੰਦ ਹੋ ਜਾਣਾ ਸੀ ਉਹ ਕੰਧ ਹੋਣ ਦੇ ਨਾਲ। ਤੇ ਇਹ ਅਸੀਂ ਇਹ ਗੱਲ ਆਪਣੇ ਪਿੰਡ ਦੇ ਸਰਪੰਚ ਦੇ ਧਿਆਨ ਵਿੱਚ ਲਿਆਂਦੀ, ਠੀਕ ਹੈ ਜੀ। ਉਹਨਾਂ ਨੇ ਵੀ ਮੌਕਾ ਆ ਕੇ ਦੇਖਿਆ, ਸਾਰਿਆਂ ਨੇ ਹੀ ਮਤਲਬ ਕਿ ਇਹਨੂੰ ਹਰਪਾਲ ਕੌਰ ਤੇ ਕੁਲਦੀਪ ਸਿੰਘ ਨੂੰ ਰਿਕੁਐਸਟ ਕੀਤੀ ਕਿ ਤੁਸੀਂ ਮਤਲਬ ਇਹ ਜਿਹੜਾ ਰਸਤਾ ਵਾ ਇਹਨੂੰ ਥੋੜਾ ਜਿਹਾ ਖੁੱਲਾ ਕਰਕੇ ਆਪਣੀ ਕੰਧ ਥੋੜੀ ਪਿੱਛੇ ਕਰ ਲਓ, ਪਰ ਇਹਨਾਂ ਨੇ ਕਿਸੇ ਦੀ ਗੱਲ ਨਹੀਂ ਮੰਨੀ, ਨਾ ਸਰਪੰਚ ਸਾਹਿਬ ਦੀ, ਨਾ ਕਿਸੇ ਮੈਂਬਰ ਪੰਚਾਇਤ ਦੀ ਗੱਲ ਮੰਨੀ ਹੈ। ਤੇ ਉਸ ਤੋਂ ਬਾਅਦ ਇਹਨਾਂ ਨੇ ਫਿਰ ਉਹ ਕੰਧ ਕਰਨੀ ਜਾਰੀ ਰੱਖੀ, ਕੰਧ ਕਰਨੀ ਜਾਰੀ ਰੱਖੀ ਆ। ਤੇ ਇਹ ਕਿਸੇ ਦੀ ਗੱਲ ਹੁਣ ਇਹ ਗੱਲ ਹੋਈ ਆ ਕਿ ਆਪਣੇ ਕੱਲ ਪਰਸੋਂ ਤੋਂ ਇਹਨਾਂ ਨੇ ਇੱਕ ਨਵਾਂ ਡਰਾਮਾ ਸਾਡੇ ਤੇ ਇਲਜ਼ਾਮ ਲਾਉਣ ਵਾਸਤੇ, ਪਤਾ ਨਹੀਂ ਕਿ ਕੌਣ ਸੀ ਕੌਣ ਨਹੀਂ, ਕੋਈ ਕੰਧ ਕੌਣ ਇਹਨਾਂ ਦੇ ਢਾਹ ਗਿਆ ਜਾਂ ਟਰੈਕਟਰ ਮਾਰਿਆ, ਇਹਨਾਂ ਨੇ ਇੱਕ ਡਰਾਮਾ ਕੀਤਾ ਆ, ਉਹ ਵੀ ਸਾਨੂੰ ਮਤਲਬ ਫਸਾਉਣ ਲਈ। ਸਾਨੂੰ ਕਿਉਂ ਫਸਾ ਰਹੇ ਆ? ਸਾਡੀ ਕੋਈ ਪਿਛਲੀ ਇਹਨਾਂ ਦੇ ਨਾਲ ਪੰਜ ਕਿੱਲੇ ਅਸੀਂ ਇਹਨਾਂ ਦੇ ਹਿੱਸੇ ਚੋਂ ਇਹਨਾਂ ਦੇ ਕੋਈ ਪੁਰਾਣੇ ਮਤਲਬ ਭੂਆ ਭੈਣ ਜਿਹੜੀ ਹੈ ਨਾ ਜ਼ਮੀਨ ਸਾਨੂੰ ਪੰਜ ਕਿੱਲੇ ਦੇ ਗਈ ਸੀ, ਉਹਦੀ ਪੁਰਾਣੀ ਰੰਜਿਸ਼ ਜਿਹੜੀ ਕੱਢਣ ਦਾ ਕਰਕੇ ਇਹ ਲੇਡੀਜ਼ ਹਰਪਾਲ ਕੌਰ ਨਾਲ ਕੁਲਦੀਪ ਸਿੰਘ ਇਹ ਡਰਾਮਾ ਕਰਕੇ ਤੇ ਸਾਨੂੰ ਫਸਾ ਰਹੇ ਆ।
ਤੁਹਾਡੇ ਆਰੋਪ ਗਲਤ ਲਾ- ਲਾਏ?
ਇਹ ਬਿਲਕੁਲ ਗਲਤ ਆਰੋਪ ਲਾ ਰਹੇ ਨੇ।
ਕੀ ਮੰਗ ਹੈ ਤੁਹਾਡੀ?
ਸਾਡੀ ਤੇ ਮੰਗ ਸਰ ਇਹੀ ਆ ਕਿ ਸਾਨੂੰ ਮਤਲਬ ਇਹ ਆ ਕਿ ਇਹਦੀ ਇਨਕੁਆਇਰੀ ਕਰਕੇ ਤੇ ਇਨਸਾਫ ਦਵਾਇਆ ਜਾਵੇ।
ਉਹਦਾ ਨਾ ਕੋਈ ਦਰਖਾਸਤ ਆਈ ਹੈ ਜੀ ਅਵਤਾਰ ਸਿੰਘ, ਉਹ ਕੁਲਦੀਪ ਸਿੰਘ ਸਾਨੂੰ ਜੋਗਿੰਦਰ ਸਿੰਘ ਵੱਲੋਂ ਕਿ ਸਾਡੀ ਫਿਰਨੀ ਦੇ ਨਾਲ ਲੱਗਦੀ ਕੰਧ ਕੋ ਵੀਹ ਫੁੱਟ ਲੰਬੀ, ਤਿੰਨ ਚਾਰ ਫੁੱਟ ਉੱਚੀ ਹੈ, ਤੇ ਗੁਆਂਢੀਆਂ ਨੇ ਨਾ ਅਵਤਾਰ ਸਿੰਘ ਸਾਨੂੰ ਵਸਣ ਸਿੰਘ ਪਿੰਡ ਖਜਾਈ ਦਾ, ਉਹਨੇ ਬ- ਟਰੈਕਟਰ ਲਿਆ ਕੇ ਢਾਹ ਹੈ ਜੀ। ਫਰਦਰ ਉਹਦੀ ਕਾਰਵਾਈ ਕਰ ਰਹੇ ਨੇ ਜੋ ਬਣਦੀ ਹੈ।
ਤੇ ਹੁਣ ਤੱਕ ਦੋਸ਼ੀ ਨੂੰ ਗ੍ਰਿਫਤਾਰ ਕੀਤਾ ਜਾਂ ਹਾਲੇ ਕਾਰਵਾਈ ਤਫਤੀਸ਼ ਚੱਲਦੀ ਪਈ ਹੈ?
ਨਹੀਂ ਸਰ, ਤਫਤੀਸ਼ ਚੱਲ ਰਹੀ ਹੈ ਜੀ, ਦੋਸ਼ੀ ਨੂੰ ਗ੍ਰਿਫਤਾਰ ਕਰਾਂਗੇ ਸਰ। ਤਫਤੀਸ਼ ਕਰ ਰਹੇ ਹਾਂ, ਜੋ ਸਾਹਮਣੇ ਤੱਥ ਆਊਗਾ, ਕਾਰਵਾਈ ਜੋ ਅਮਲ 'ਚ ਆਊਗੀ ਕਰਾਂਗੇ, ਜੋ ਕਾਨੂੰਨ ਅਨੁਸਾਰ ਕਾਰਵਾਈ ਕਰਾਂਗੇ।